ਜ਼ਿੰਦਗੀ ਵਿੱਚ ਉਹ ਲੋਕ ਅਕਸਰ ਬਰਬਾਦ ਹੋ ਜਾਂਦੇ ਜਿਹੜੇ ਆਹ ਤਿੰਨ ਗਲਤੀਆਂ ਕਰਦੇ ਨੇ। ਇਹ ਤਿੰਨ ਗਲਤੀਆਂ ਕਿਸੇ ਵੀ ਉਮਰ ਵਿੱਚ ਕੋਈ ਵੀ ਮਨੁੱਖ ਕਰੇ ਤਾਂ ਸਮਝ ਲਵੇ ਕਿ ਉਹਦਾ ਆਉਣ ਵਾਲਾ ਸਮਾਂ ਜਿਹੜਾ ਦੁੱਖਾਂ ਤੇ ਮੁਸੀਬਤਾਂ ਦਾ ਭਰਿਆ ਹੋਵੇਗਾ। ਉਹਦੀ ਜ਼ਿੰਦਗੀ 'ਚ ਖੁਸ਼ੀਆਂ ਨਹੀਂ ਹੋਣਗੀਆਂ, ਪੈਸਾ ਨਹੀਂ ਹੋਏਗਾ, ਸਕੂਨ ਨਹੀਂ ਹੋਏਗਾ ਤੇ ਇਹ ਜ਼ਿੰਦਗੀ ਦੇ ਲਈ ਇੱਕ ਦੁਖਦਾਇਕ ਸਮਾਂ ਹੋਵੇਗਾ। ਇਸ ਲਈ ਕੋਈ ਵੀ ਮੇਰਾ ਸੱਜਣ ਭੈਣ ਭਰਾ ਇਹ ਤਿੰਨ ਗਲਤੀਆਂ ਨਾ ਕਰੇ ਤੇ ਨਾ ਹੀ ਆਪਣੇ ਬੱਚਿਆਂ ਨੂੰ ਇਹ ਕਰਨ ਦੇਵੇ। ਉਹ ਕਿਹੜੀਆਂ ਤਿੰਨ ਗਲਤੀਆਂ ਨੇ ਜਿਹਦੇ ਵੱਲ ਹਰ ਇੱਕ ਨੂੰ ਧਿਆਨ ਦੇਣਾ ਚਾਹੀਦਾ? ਸਭ ਤੋਂ ਪਹਿਲੀ ਗਲਤੀ ਕਿ ਜਿਹੜਾ ਮਨੁੱਖ ਝੂਠ ਬੋਲਣ ਲੱਗ ਪਵੇ, ਜਿਹੜਾ ਮਨੁੱਖ ਸੱਚ ਬੋਲਣ ਤੋਂ ਕੰਨੀ ਕਤਰਾਵੇ ਤੇ ਝੂਠ ਬੋਲਣ ਦਾ ਸਹਾਰਾ ਲੈਣ ਲੱਗ ਪਵੇ, ਚਾਹੇ ਉਹ ਬਚਪਨ ਤੋਂ ਹੀ ਹੋਵੇ, ਚਾਹੇ ਉਹ ਵੱਡੀ ਉਮਰ 'ਚ ਹੋ ਜੇ, ਚਾਹੇ ਉਹ ਸਕੂਲ ਟਾਈਮ ਦਾ ਹੋਵੇ, ਚਾਹੇ ਘਰੇਲੂ ਲਾਈਫ ਹੋਵੇ, ਚਾਹੇ ਰਿਸ਼ਤੇਦਾਰੀ ਹੋਵੇ, ਚਾਹੇ ਜੌਬ ਹੋਵੇ, ਜਿਹੜਾ ਮਨੁੱਖ ਇਨਸਾਨੀ ਰਿਸ਼ਤਿਆਂ 'ਚ ਝੂਠ ਬੋਲਦਾ ਨਾ, ਉਸ ਨਾਲ ਲੋਕ ਦੂਰ ਹੋ ਜਾਂਦੇ ਨੇ। ਸ਼ੁਰੂ ਸ਼ੁਰੂ 'ਚ ਤਾਂ ਕੁਝ ਕੁ ਸਮਾਂ ਉਹਦਾ ਚੰਗਾ ਬੀਤਦਾ ਹੈ, ਜਿਹੜਾ ਝੂਠ ਬੋਲਦਾ ਉਹਨੂੰ ਮਜ਼ਾ ਆਉਂਦਾ ਆ, ਲੇਕਿਨ ਉਹਦਾ ਅੰਤ ਬਹੁਤ ਮਾੜਾ ਹੁੰਦਾ, ਲੋਕ ਉਹ 'ਤੇ ਇਤਬਾਰ ਕਰਨਾ ਛੱਡ ਦਿੰਦੇ ਨੇ। ਕਿਉਂਕਿ ਦੂਸਰਾ, ਜਿਹੜੇ ਲੋਕ ਸੇਖੀ ਮਾਰਦੇ ਨੇ, ਜਿਹੜੇ ਲੋਕ ਫੜ ਮਾਰ ਲੈਂਦੇ ਨੇ, ਤੁਸੀਂ ਅਕਸਰ ਵੇਖਿਆ ਨਾ, ਕੁਝ ਲੋਕ ਅਜਿਹੇ ਸਾਡੇ ਸਮਾਜ 'ਚ ਹੁੰਦੇ ਨੇ, ਉਹਨਾਂ 'ਚ ਫੜ ਮਾਰਨ ਦੀ ਆਦਤ ਹੁੰਦੀ ਆ, ਚਾਹੇ ਕੰਮ ਦੀ ਹੋਵੇ, ਪੈਸੇ ਦੀ ਹੋਵੇ, ਚਾਹੇ ਕਿਸੇ ਕੋਈ ਵੀ ਕੰਮ ਹੋਵੇ, ਤੇ ਕਹਿ ਦੇਣਾ ਮੈਂ ਕਰ ਦੂੰਗਾ, ਮੈਂ ਇੰਜ ਕਰ ਦੂੰਗਾ, ਲੇਕਿਨ ਜਦੋਂ ਸਮਾਂ ਆਉਣਾ, ਜਦੋਂ ਲੋੜ ਪੈਣੀ ਤਾਂ ਉਹਨੇ ਕਰਨਾ ਹੀ ਨਾ, ਉਹਨੇ ਕਿਸੇ ਇਨਸਾਨ ਨੇ ਕੰਮ ਹੀ ਨਾ ਆਉਣਾ। ਤਾਂ ਫਿਰ ਸਮਝ ਲੈਣਾ ਚਾਹੀਦਾ, ਅਜਿਹੇ ਲੋਕਾਂ ਤੇ ਲੋਕ ਇਤਬਾਰ ਨਹੀਂ ਕਰਦੇ, ਲੋਕ ਉਹਨਾਂ ਨੂੰ ਛੱਡ ਦਿੰਦੇ ਨੇ, ਉਹਦੇ ਤੋਂ ਦੂਰ ਹੋ ਜਾਂਦੇ ਨੇ। ਤੀਸਰਾ ਸਭ ਤੋਂ ਵੱਡਾ ਪੁਆਇੰਟ ਤੁਸੀਂ ਸਭ ਜਾਣਦੇ ਹੋ, ਜਿਹੜੇ ਲੋਕ ਸਮੇਂ ਦੀ ਕਦਰ ਨਹੀਂ ਕਰਦੇ, ਜਿਹੜੇ ਲੋਕ ਸਮੇਂ ਨੂੰ ਫਾਲਤੂ ਸਮਝਦੇ ਨੇ ਜਾਂ ਕਹਿੰਦੇ ਕੋਈ ਗੱਲ ਨਹੀਂ, ਵਾਧੂ ਸਮਾਂ ਆ, ਫਿਰ ਸਮਾਂ ਜਿਹੜਾ ਉਸ ਮਨੁੱਖ ਨੂੰ ਇਹੋ ਜਿਹਾ ਵਾਧੂ ਕਰਦਾ ਆ ਕਿ ਉਹਦੀ ਜ਼ਿੰਦਗੀ ਦੇ ਵਿੱਚ ਹਰ ਥਾਂ ਦੁੱਖ ਹੀ ਦੁੱਖ। ਕਹਿਣ ਤੋਂ ਭਾਵ ਜ਼ਿੰਦਗੀ 'ਚ ਤਰੱਕੀ ਦੇ ਰਾਹ ਸਾਰੇ ਉਹਦੇ ਬੰਦ ਹੋ ਜਾਂਦੇ ਨੇ। ਹਰੇਕ ਮਨੁੱਖ ਨੂੰ, ਜਦੋਂ ਉਹ ਪੜ੍ਹਦਾ ਹੋਵੇ, ਚਾਹੇ ਉਹ ਆਪਣੀ ਜੌਬ ਕਰਦਾ ਹੋਵੇ, ਚਾਹੇ ਉਹ ਦੁਕਾਨ ਕਰਦਾ ਹੋਵੇ, ਚਾਹੇ ਉਹ ਰੇਹੜੀ ਲਾਉਂਦਾ ਹੋਵੇ, ਚਾਹੇ ਖੇਤੀ ਕਰਦਾ ਹੋਵੇ, ਹਰ ਇੱਕ ਇਨਸਾਨ ਨੂੰ ਸਮੇਂ ਦੀ ਕਦਰ ਕਰਨੀ ਚਾਹੀਦੀ ਆ ਤੇ ਸਮੇਂ ਨੂੰ ਹਮੇਸ਼ਾ ਸਤਿਕਾਰ ਦੇਣਾ ਚਾਹੀਦਾ। ਜੇ ਅਸੀਂ ਸਮੇਂ ਨੂੰ ਸਤਿਕਾਰ ਦੇਵਾਂਗੇ ਤੇ ਸਮਾਂ ਸਾਨੂੰ ਵੀ ਸਤਿਕਾਰ ਦਿੰਦਾ। ਅੱਜ ਉਹ ਲੋਕ ਬੜੇ ਟੌਪ ਤੇ ਨੇ। ਤੁਸੀਂ ਵੇਖੋ, ਕਈ ਲੋਕ ਮਾਰਕੀਟ ਤੁਰੇ ਤੁਰੇ ਵੀ ਜਾਂਦੇ ਜਾਂ ਫੋਨ ਕਰਕੇ ਵੀ ਕਹਿ ਦਿੰਦਾ ਕਿ ਭਾਜੀ, ਆਹ ਸਮਾਨ ਘਰ ਭੇਜ ਦਿਓ, ਮੈਂ ਆ ਕੇ ਤੁਹਾਨੂੰ ਮਿਲਦਾ, ਤੇ ਉਹ ਜਿੰਨਾ ਮਰਜ਼ੀ ਸਮਾਨ ਕਹਿ ਦੇਣ ਤੇ ਉਹਦੇ ਘਰ ਪਹੁੰਚ ਜਾਂਦਾ, ਕਿਉਂਕਿ ਉਹ ਲੋਕ ਝੂਠੇ ਨਹੀਂ ਹੁੰਦੇ, ਉਹਨਾਂ ਜ਼ਿੰਦਗੀ 'ਚ ਕਦੀ ਝੂਠ ਨਹੀਂ ਬੋਲਿਆ ਹੁੰਦਾ। ਤੇ ਜਿਹੜੇ ਲੋਕ ਝੂਠ ਦਾ ਸਹਾਰਾ ਲੈਂਦੇ ਨੇ, ਉਹਦੇ ਤੇ ਕੋਈ ਇਤਬਾਰ ਨਹੀਂ ਕਰਦਾ। ਫਿਰ ਲੋਕ ਕਹਿੰਦੇ, ਇਹ ਝੂਠਾ ਬੰਦਾ, ਇਹਨੇ ਪਤਾ ਨਹੀਂ ਆਉਣਾ ਕਿ ਨਹੀਂ ਆਉਣਾ, ਇਹਨੇ ਫੜ ਮਾਰ ਲਈ ਆ, ਬਸ ਇਹ 'ਤੇ ਕੋਈ ਇਤਬਾਰ ਨਹੀਂ ਕੀਤਾ ਜਾ ਸਕਦਾ। ਕਹਿਣ ਤੋਂ ਭਾਵ ਜਿਹੜੇ ਲੋਕ ਲੋਕਾਂ ਦੇ ਵਿੱਚ ਆਪਣਾ ਮਾਣ, ਸਤਿਕਾਰ, ਵਿਸ਼ਵਾਸ ਪੈਦਾ ਕਰ ਲੈਂਦੇ ਨੇ, ਉਹ ਲੋਕ ਜ਼ਿੰਦਗੀ 'ਚ ਬਹੁਤ ਤਰੱਕੀ ਕਰਦੇ ਨੇ। ਹਰੇਕ ਇਨਸਾਨ ਨੂੰ, ਚਾਹੇ ਉਹ ਧੀ ਹੋਵੇ, ਚਾਹੇ ਪੁੱਤਰ ਹੋਵੇ, ਚਾਹੇ ਪਤੀ ਹੋਵੇ, ਚਾਹੇ ਪਤਨੀ ਹੋਵੇ, ਹਰ ਇੱਕ ਨੂੰ ਇਸ ਚੀਜ਼ ਦਾ ਖਿਆਲ ਰੱਖਣਾ ਚਾਹੀਦਾ ਜੇ ਜ਼ਿੰਦਗੀ 'ਚ ਸੁੱਖ ਲੈਣਾ। ਜੇ ਨਹੀਂ ਲੈਣਾ, ਫਿਰ ਭਾਵੇਂ ਝੂਠ ਬੋਲੀ ਜਾਓ, ਫੜਾਂ ਮਾਰੀ ਜਾਵੇ ਕੋਈ, ਫਿਰ ਭਾਵੇਂ ਸਮੇਂ ਦੀ ਕਦਰ ਭਾਵੇਂ ਨਾ ਕਰੇ, ਸਾਰਾ ਸਮਾਂ ਵੇਸਟ ਕਰ ਲਏ, ਫਿਰ ਮਾਫ ਕਿਸੇ ਨੇ ਨਹੀਂ ਕਰਨਾ, ਫਿਰ ਤਾਂ ਫਿਰ ਦੁੱਖ ਹੀ ਆ ਕੇ ਘੇਰਨਗੇ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਉਮਰਾਂ ਕਰੇ।